ਅੱਗ ਦਾ ਸਹਾਰਾ ਲੈਂਦੇ ਹੋਏ ਨਜ਼ਰ ਆਏ। ਅੱਗ ਸੇਕ ਰਹੇ ਦੁਕਾਨਦਾਰਾਂ ਅਤੇ ਆਮ ਲੋਕਾਂ ਦੇ ਨਾਲ India news Punjab ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ ਹੈ।
ਪਹਾੜੀ ਇਲਾਕਿਆਂ ਅੰਦਰ ਹੋ ਰਹੀ ਬਰਫ਼ਬਾਰੀ ਦੇ ਕਾਰਨ ਜਿਹੜੀ ਲਗਾਤਾਰ ਪੰਜਾਬ ਅੰਦਰ ਜੇ ਗੱਲ ਕਰੀਏ, ਚੰਡੀਗੜ੍ਹ ਦੇ ਅੰਦਰ ਪੂਰੀ ਜਿਹੜੀ ਕੜਾਕੇ ਦੀ ਠੰਡ ਦੀ ਜਿਹੜਾ ਕਹਿਰ ਛਾਇਆ ਹੋਇਆ। ਜੇ ਅਸੀਂ ਗੱਲ ਕਰਾਂਗੇ ਸਰਹੱਦੀ ਇਲਾਕਿਆਂ ਦੀ, ਤੇ ਸਰਹੱਦੀ ਇਲਾਕਿਆਂ ਅੰਦਰ ਜਿਹੜੀ ਠੰਡ ਦਾ ਕਹਿਰ ਬਿਲਕੁਲ ਛਾਇਆ ਹੋਇਆ, ਚਾਰੇ ਪਾਸੇ ਸੀਤ ਲਹਿਰ ਜਾਰੀ ਆ। ਜਿਸ ਤਰੀਕੇ ਨਾਲ ਮੌਸਮ ਵਿਭਾਗ ਵੱਲੋਂ ਵੀ ਦੱਸਿਆ ਗਿਆ ਸੀਗਾ ਕਿ ਜਿਹੜੇ 26 ਤਰੀਕ ਤੋਂ ਬਾਅਦ ਜਿਹੜਾ ਵਾ ਉਹ ਜਿਹੜੇ ਪੂਰੇ ਪੰਜਾਬ ਅੰਦਰ ਕਿਤੇ ਨਾ ਕਿਤੇ ਧੁੰਦ ਪੈਣ ਦੇ ਅਸਾਰ ਨੇ, ਪਰ ਉਸੇ ਚੀਜ਼ ਤੋਂ ਬਾਅਦ ਜਿਹੜੀ ਦੇਖਣ ਨੂੰ ਮਿਲ ਰਿਹਾ ਕਿ ਜਨਵਰੀ ਦਾ ਮਹੀਨਾ ਸ਼ੁਰੂ ਹੋਇਆ, ਅੱਜ 2 ਜਨਵਰੀ ਹੋਈ ਆ, ਤੇ ਉਸ ਤੋਂ ਨਾਲ ਜਿਹੜੀ ਅੱਜ ਧੁੰਦ ਜਿਹੜੀ ਆ ਬਿਲਕੁਲ ਕੜਾਕੇ ਦੀ ਪੈਣੀ ਸ਼ੁਰੂ ਹੋ ਗਈ ਆ। ਲੋਕ ਕਿਤੇ ਨਾ ਕਿਤੇ ਇਸ ਠੰਡ ਤੋਂ ਬਚਣ ਲਈ ਅੱਗ ਦਾ ਸਹਾਰਾ ਲੈਂਦੇ ਨਜ਼ਰ ਆਉਂਦੇ ਨੇ। ਲੋਕ ਇੱਥੇ ਕਿਤੇ ਨਾ ਕਿਤੇ ਅੱਗ ਸੇਕਦੇ ਨਜ਼ਰ ਆਉਂਦੇ ਨੇ, ਸੜਕਾਂ ਦੇ ਕਿਨਾਰੇ ਆਪਣੀ ਦੁਕਾਨਾਂ ਦੇ ਬਾਹਰ ਖੜੇ ਹੋ ਕੇ ਅੱਗ ਦਾ ਸਹਾਰਾ ਲੈ ਕੇ ਟਾਈਮ ਪਾਸ ਕਰਦੇ ਨਜ਼ਰ ਆਉਂਦੇ ਨੇ, ਕਿਉਂਕਿ ਕੜਾਕੇ ਦੀ ਠੰਡ ਹੋਣ ਕਰਕੇ ਜਿਹੜੇ ਸੀਤ ਲਹਿਰ ਚੱਲ ਰਹੀ ਹੈ, ਉਸ ਨਾਲ ਕਿਤੇ ਨਾ ਕਿਤੇ ਹੱਥ ਸੁੰਨ ਹੋ ਰਹੇ ਨੇ, ਕਾਫੀ ਜ਼ਿਆਦਾ ਜਿਹੜੀਆਂ ਨੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਲੋਕ ਸਾਡੇ ਨਾਲ ਮੌਜੂਦ ਨੇ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ? ਕੀ ਨਾਂ ਆ ਪਹਿਲਾਂ ਦੇ ਜਿਹੜਾ ਤੁਸੀਂ ਠੰਡ ਸੇਕਦੇ ਨਜ਼ਰ ਆ ਰਹੇ ਹੋ?
ਮੈਂ ਜੀ ਬਲਵਿੰਦਰ ਸਿੰਘ ਨਿੱਜਰ, ਪਿੰਡ ਪੰਜ ਗਰਾਈਆਂ ਨਿੱਜਰਾਂ ਤੋਂ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਠੰਡ ਅੱਗ ਸੇਕਦੇ ਪਏ ਹੋ, ਕਿੰਨੀ ਕੁ ਠੰਡ ਦਾ ਕਹਿਰ ਹੈ ਇਸ ਵਾਰ ਜਿਹੜਾ?
ਠੰਡ ਤੇ ਬਹੁਤ ਜ਼ਿਆਦਾ ਜੀ, ਇਸ ਟਾਈਮ ਤੇ ਬਹੁਤ ਹੀ ਜ਼ਿਆਦਾ ਠੰਡ ਆ ਤੇ ਸਵੇਰੇ ਜਦੋਂ ਇਸ ਟਾਈਮ ਤੇ ਅਸੀਂ ਕਿਤੇ ਬਾਹਰ ਨਿਕਲਦੇ ਆ ਤਾਂ ਵੀ ਹੱਥ ਪੈਰ ਸੁੰਨ ਹੋਈ ਜਾਂਦੇ ਆ। ਇਸ ਟਾਈਮ ਤੇ ਬਜ਼ੁਰਗਾਂ ਤੇ ਬੱਚਿਆਂ ਨੂੰ ਠੰਡ ਦੀ ਬਹੁਤ ਹੀ ਮੁਸ਼ਕਲ ਆ ਰਹੀ ਹੈ। ਉਹਦੇ ਨਾਲ ਪਸ਼ੂ ਪੰਛੀ ਹੋਰ ਜਾਨਵਰਾਂ ਨੂੰ ਵੀ ਇਹ ਠੰਡ ਕਰਕੇ ਬਹੁਤ ਮੁਸ਼ਕਲਾਂ ਆ ਰਹੀਆਂ। ਠੰਡ ਕਾਰਨ ਵੇਖੋ ਧੂੰਆਂ ਸੇਕਣ ਡਏ ਆ, ਹੱਥ ਸਿੱਧੇ ਨਹੀਂ ਹੋਣ ਡਏ, ਠੰਡ ਦੀ ਬਹੁਤ ਮੁਸ਼ਕਲ ਆ ਜੀ।
ਕੀ ਲੱਗਦਾ ਕਿ ਇਹ ਹਰ ਸਾਲ ਜਿਹੜੀ ਠੰਡ ਪੈਂਦੀ ਆ, ਇਸ ਵਾਰ ਜੇ ਗੱਲ ਕਰੀਏ ਕਿੰਨੀ ਕੁ ਠੰਡ ਦਾ ਅਸਰ ਜ਼ਿਆਦਾ ਆ?
ਅੱਗੇ ਠੰਡ ਨਾਰਮਲ ਪੈਂਦੀ ਸੀ ਪਰ ਲਗਾਤਾਰ ਪੈਂਦੀ ਮਹਿਸੂਸ ਨਹੀਂ ਹੁੰਦੀ। ਇਸ ਟਾਈਮ ਤੇ ਜਿਹੜੀ ਠੰਡ ਪਈ ਆ, ਪਹਿਲਾਂ ਠੰਡ ਬਿਲਕੁਲ ਘੱਟ ਸੀ ਆ, 2-4 ਦਿਨਾਂ ਦੇ ਵਿੱਚੋਂ ਇੰਨੀ ਜ਼ਿਆਦਾ ਠੰਡ ਹੋ ਗਈ ਹੈ ਜਿਹਦੇ ਨਾਲ ਤਕਰੀਬਨ ਬਹੁਤ ਹੀ ਜ਼ਿਆਦਾ ਬੱਚੇ ਤੇ ਬਜ਼ੁਰਗਾਂ ਨੂੰ ਬਿਮਾਰੀ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਤੱਕ ਨੌਜਵਾਨ ਵੀ ਜਿਹੜੇ ਆ ਉਹ ਵੀ ਬਿਮਾਰੀ ਦਾ ਸ਼ਿਕਾਰ ਹੋ ਰਹੇ ਯਕਦਮ ਠੰਡ ਪੈਣ ਕਾਰਨ ਜੀ।
ਬਿਲਕੁਲ ਜਿਸ ਤਰੀਕੇ ਨਾਲ ਵੇਖ ਰਹੇ ਹੋ ਕਿ ਕੜਾਕੇ ਦੀ ਠੰਡ ਹੋਣ ਕਰਕੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਇੱਥੇ ਠੰਡ ਦੇ ਵਿੱਚ ਜਿਹੜੀ ਅੱਗ ਸੇਕਦੇ ਨਜ਼ਰ ਆਉਂਦੇ ਹੋ, ਕਿੰਨੀ ਕੁ ਠੰਡ ਹੈ ਇਸ ਵਾਰ?
ਬਹੁਤ ਹੈ ਹਲੇ ਵੀਰ ਠੰਡ ਆ, ਅਸੀਂ ਤੇ ਹਰ ਵਕਤ ਧੂੰਆਂ ਲਾ ਸਕਦੇ, ਜਦੋਂ ਬਾਲਣ ਇਕੱਠਾ ਕਰ ਲਈਦਾ ਧੂੰਆਂ ਲਾ ਲਈਦਾ ਤੇ ਬਹਿ ਜਾਈਦਾ ਇਕੱਠੇ ਹੋ ਕੇ, ਤੇ ਠੰਡ ਤੇ ਵੀਰ ਬਹੁਤ ਜ਼ਿਆਦਾ।
ਹਰ ਵਾਰੀ ਠੰਡ ਪੈਂਦੀ ਹੈ, ਇਸ ਵਾਰ ਕੀ ਲੱਗਦਾ ਕਿ ਜ਼ਿਆਦਾ ਠੰਡ ਹੈ ਕੋਈ?
ਹੁਣ ਜ਼ਿਆਦਾ ਠੰਡ ਆ, ਬਜ਼ੁਰਗਾਂ ਨੂੰ ਤਾਂ ਅੱਗੇ ਜ਼ਿਆਦਾ ਲੱਗਦੀ।
ਅੱਛਾ ਜੀ, ਜਿਸ ਤਰੀਕੇ ਨਾਲ ਪਹਾੜੀ ਇਲਾਕਿਆਂ ਅੰਦਰ ਜਿਹੜੀ ਬਰਫ਼ਬਾਰੀ ਹੋਣ ਦੀ, ਉਹਦਾ ਵੀ ਖਾਸਾ ਅਸਰ ਹੈ ਜਿਹੜਾ ਬਰਫ਼ ਦਾ।
ਬਹੁਤ ਜ਼ਿਆਦਾ ਵੀ ਠੰਡ ਆ। ਉਹੀ ਅਸਰ ਆ, ਹਰ ਵਕਤ ਹਵਾ ਵਗਦੀ ਆ, ਧੁੰਦ ਡਿੱਗਦੀ ਜਾਂਦੀ, ਬਹੁਤ ਜ਼ਿਆਦਾ ਠੰਡ ਲੱਗਦੀ ਵੀਰ, ਹੱਥ ਕੰਬੀ ਜਾਂਦੇ ਆ।
ਠੀਕ ਹੈ ਜੀ।
ਸਰੀਰ ਬਹੁਤ ਜ਼ਿਆਦਾ ਕੰਬਦਾ।
ਬਿਲਕੁਲ, ਜੇ ਅਸੀਂ ਅੱਗ ਸੇਕ ਰਹੇ ਹੋ, ਕੁਛ ਅੱਗ ਨਾਲ ਮਿਲਦੀ ਰਾਹਤ ਮਿਲਦੀ ਹੈ ਜੀ ਅੱਗ ਸੇਕਣ ਨਾਲ?
ਹਾਂ, ਤੇ ਉਹ ਤੇ ਫਿਰ ਜਦੋਂ ਸਰੀਰ ਨਿੱਘਾ ਹੋ ਜਾਂਦਾ, ਜਦੋਂ ਗਾਂਹ ਪਛਾਂ ਜਾਂਦਾ ਫਿਰ ਉਤਰਾ ਹੀ ਉਹੀ ਹਾਲ, ਨਹੀਂ ਤੇ ਅੱਗ ਹੀ ਸੇਕਦੇ ਰਹੀਦਾ, ਕੰਮ ਤੇ ਕੋਈ ਹੁੰਦਾ ਨਹੀਂ ਆ ਵੀਰ, ਸਾਰੇ ਕਾਰੋਬਾਰ ਬੰਦ ਹੋਏ।
ਠੀਕ ਹੈ ਜੀ। ਹਾਂਜੀ ਵੀਰ ਜੀ, ਕੀ ਨਾਮ ਹੈ ਆਪਣਾ?
ਜਗਬੀਰ ਸਿੰਘ।
ਜਗਬੀਰ ਸਿੰਘ, ਅੱਗ ਸੇਕਦੇ ਪਏ ਹੋ, ਕੀ ਰਾਹਤ ਮਿਲਦੀ ਕੁਝ ਅੱਗ ਸੇਕਣ ਨਾਲ ਇਸ ਵੇਲੇ?
ਅੱਗ ਸੇਕਣਾ ਥੋੜਾ ਕੁ ਚਿਰ ਹੁੰਦੀ ਆ ਰਾਹਤ, ਬਾਅਦ ਵਿੱਚ ਉਹੀ ਫੇਰ ਹਾਲ ਹੋ ਜਾਂਦਾ ਵਾ। ਇੱਧਰ ਹੋ ਜਾਈਏ ਤੇ ਫੇਰ ਠੰਡ ਲੱਗਣ ਲੱਗ ਪੈਂਦੀ ਆ। ਨਾ ਕੋਈ ਕੰਮ ਕਾਰ ਹੈਗਾ ਵਾ ਠੰਡ ਦੇ ਵਿੱਚ, ਉਹੋ ਜਿਹਾ ਹੁੰਦਾ ਨਹੀਂ ਕੰਮ, ਵਿਹਲੇ 'ਚ ਬਹਿ ਰਹੀਦਾ, ਸਾਰੀ ਦਿਹਾੜੀ ਅੱਗ ਹੀ ਸੇਕਦੇ ਰਹੀਦਾ ਜੀ।
ਕਿੰਨੀ ਕੀ ਠੰਡ ਹੈ ਜੀ? ਹਰ ਵਾਰੀ ਠੰਡ ਤਾਂ ਵੇਖੋ, ਇਹ ਸਰਦੀ ਗਰਮੀ ਹਰ ਸੀਜ਼ਨ ਚ ਆਉਂਦੀ ਹੈ, ਇਸ ਵਾਰ ਠੰਡ ਕਿੰਨੀ ਕੀ ਜ਼ਿਆਦਾ? ਕਿਉਂਕਿ ਜੇ ਨਵੰਬਰ ਮਹੀਨੇ ਦੀ ਗੱਲ ਕਰੀਏ ਤੇ ਬਿਲਕੁਲ ਠੰਡ ਨਹੀਂ ਸੀ ਹੈਗੀ। ਕਾਫੀ ਫਸਲਾਂ ਦਾ ਵੀ ਨੁਕਸਾਨ ਹੋਇਆ ਕਿਸਾਨਾਂ ਦੀਆਂ ਕਿ ਜਿਹੜੀ ਠੰਡ ਨਾ ਪੈਣ ਕਰਕੇ। ਜੇ ਕਿਸਾਨਾਂ ਲਈ ਕਿੰਨੀ ਕੁ ਲਾਹੇਵੰਦ ਠੰਡ ਹੈ ਜਿਸ ਤਰੀਕੇ ਨਾਲ ਪੈਣ ਡਈ ਹੈ?
ਕਿਸਾਨਾਂ ਲਈ ਤਾਂ ਲਾਹੇਵੰਦ ਨਹੀਂ ਕੋਈ ਵੀ ਹੈਗੀ, ਧੁੰਦ ਨਹੀਂ ਲਾਹੇਵੰਦ ਹੈਗੀ ਵੀ। ਧੁੰਦ ਦੇ ਵਿੱਚ ਨੁਕਸਾਨ ਹੀ ਆ ਜ਼ਿਆਦਾ, ਆਵਾਜਾਈ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਆ ਤੇ ਪਸ਼ੂ ਪੰਛੀਆਂ ਵਾਸਤੇ ਵੀ ਬੜਾ ਮਾੜਾ ਅਸਰ ਆ ਧੁੰਦ ਦਾ ਤੇ।
ਬਿਲਕੁਲ, ਲਗਾਤਾਰ ਤਸਵੀਰਾਂ ਤੁਸੀਂ ਵੇਖ ਰਹੇ ਹੋ। ਅਸੀਂ ਇਸ ਵੇਲੇ ਲੋਕਾਂ ਨਾਲ ਗੱਲ ਕਰ ਰਹੇ ਸੀ, ਜਿਸ ਤਰੀਕੇ ਨਾਲ ਲੋਕ ਜਿਹੜੇ ਨੇ ਕਿਤੇ ਨਾ ਕਿਤੇ ਠੰਡ ਤੋਂ ਬਚਣ ਲਈ ਅੱਗ ਸੇਕਦੇ ਨਜ਼ਰ ਆਉਂਦੇ ਨੇ, ਕਿਉਂਕਿ ਜਿਸ ਤਰੀਕੇ ਨਾਲ ਪੂਰੇ ਪੰਜਾਬ ਦੀ ਗੱਲ ਕਰੀਏ, ਪੂਰੇ ਉੱਤਰ ਭਾਰਤ ਦੀ ਗੱਲ ਕਰੀਏ ਤੇ ਹੁਣ ਜਿਹੜਾ ਠੰਡ ਦਾ ਕਹਿਰ ਹੈ ਬਿਲਕੁਲ ਜਾਰੀ ਹੈ। ਜਿਸ ਤਰੀਕੇ ਨਾਲ ਕੜਾਕੇ ਦੀ ਠੰਡ ਪੈ ਰਹੀ ਹੈ, ਜਿਸ ਨਾਲ ਲੋਕ ਕਿਤੇ ਨਾ ਕਿਤੇ ਆਉਣ ਜਾਣ ਵਾਲੇ ਰਾਹਗੀਰ ਨੇ ਉਹ ਪਰੇਸ਼ਾਨ ਹੋ ਰਹੇ ਨੇ। ਜਿਸ ਤਰੀਕੇ ਨਾਲ ਉਹਨਾਂ ਵੱਲੋਂ ਕੀ ਕੀ ਕਿਹਾ ਗਿਆ ਕਿ ਜਿਸ ਤਰੀਕੇ ਨਾਲ ਬਜ਼ੁਰਗਾਂ ਤੇ ਬੱਚਿਆਂ ਲਈ ਵੀ ਇਹ ਠੰਡ ਜਿਹੜੀ ਹਾਨੀਕਾਰਕ ਹੁੰਦੀ ਹੈ, ਕਿਤੇ ਨਾ ਕਿਤੇ ਬਿਮਾਰੀਆਂ ਨੂੰ ਸੱਦੇ ਦਿੰਦੀ ਆ। ਪਰ ਆਉਣ ਵਾਲੇ ਸਮੇਂ ਦੇਖਦੇ ਹਾਂ ਕਿ ਕਦ ਤੱਕ ਲੋਕਾਂ ਨੂੰ ਰਾਹਤ ਮਿਲਦੀ ਆ ਇਸ ਠੰਡ ਤੋਂ ਅਤੇ ਜਿਹੜੀ ਧੁੰਦ ਘਟਦੀ ਆ ਤੇ ਰਾਹਗੀਰ ਜਿਹੜੇ ਆਸਾਨੀ ਨਾਲ ਆਪਣੀਆਂ ਮੰਜ਼ਿਲਾਂ ਤੇ ਪਹੁੰਚ ਸਕਦੇ ਨੇ। ਤੁਸੀਂ ਜੁੜੇ ਰਹੋ ਇਦਾਂ indianews Punjab ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।